ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਮਿੱਤਰੋ ਤੁਹਾਡਾ ਸਾਰਿਆਂ ਦਾ ਆਪਣੇ ਅੱਜ ਦੇ ਵਲੌਗ ਦੇ ਵਿੱਚ। ਅੱਜ ਟਾਈਮ ਯਾਰ ਕਾਫੀ ਹੋ ਗਿਆ, ਸਵਾ ਦੋ ਹੋ ਗਏ ਮੈਨੂੰ ਵਲੌਗ ਸ਼ੁਰੂ ਕਰਦੇ ਨੂੰ, ਕਿਉਂਕਿ ਸਵੇਰ ਦਾ ਟਾਈਮ ਹੀ ਲੱਗਿਆ। ਅੱਜ ਕੰਮ ਕਾਰ ਇੰਨੇ ਸੀ ਨਾ ਕਰਨ ਵਾਲੇ, ਆਪਣੀ ਸ਼ਾਪ ਦੇ ਰਿਲੇਟਡ ਬਹੁਤ ਕੰਮ ਕਾਰ ਸੀ ਕਰਨ ਵਾਲੇ, ਤੇ ਉਹ ਆਪਾਂ ਤੁਹਾਨੂੰ ਦੱਸਾਂਗੇ ਅਗਲੇ ਵਲੌਗਾਂ ਦੇ ਵਿੱਚ ਆਪਾਂ ਕਿਹੜਾ ਅੱਜ ਕੰਮ ਕਾਰ ਕੀਤਾ। ਇੱਕ ਦੋ ਪ੍ਰੋਡਕਟ ਮੰਨ ਲਾ ਵੀ ਪੀਜ਼ੇ ਤੋਂ ਇਲਾਵਾ ਹੋਰ ਕੋਈ ਚੀਜ਼ਾਂ ਜਿਹੜੀ ਦੁਕਾਨ ਤੇ ਬਣਾਉਣੀ, ਸਾਰੇ ਪੀਜ਼ੇ ਉਹਦੇ ਗੱਲਾਂ ਬਾਤਾਂ ਸੀਗੀਆਂ, ਉਹ ਸਾਰਾ ਪ੍ਰੋਡਕਟ ਤਿਆਰ ਕਰਦੇ ਸੀ। ਮੈਂ ਕਿਹਾ ਚਲੋ ਇੱਕ ਵਾਰੀ ਸਟਾਰਟਅਪ ਕਰਕੇ ਨਾ ਉਸ ਤੋਂ ਬਾਅਦ ਵਲੌਗ ਬਣਾਵਾਂਗੇ। ਸਾਡਾ ਵੀ ਟਰਾਈ ਹੈ ਹਲੇ, ਜਦੋਂ ਚੀਜ਼ਾਂ ਨੇ ਕੰਪਲੀਟ ਹੋ ਜਾਂਦੀਆਂ ਨਾ ਉਸ ਤੋਂ ਬਾਅਦ ਫਿਰ ਦਿਖਾਉਣ ਦਾ ਮਜ਼ਾ ਆਉਂਦਾ। ਟਾਈਮ ਕਾਫੀ ਹੋ ਗਿਆ ਤੇ ਹੁਣ ਆਪਾਂ ਘਰੇ ਪਹੁੰਚੇ ਆ ਤੇ ਇੱਧਰ ਰੋਟੀ ਤਿਆਰ ਹੈ ਆਪਣੀ।
ਹਾਂਜੀ।
ਅੱਜ ਖਾਣ ਵਾਸਤੇ ਘਰੇ ਬਣੀ ਹੈ ਆਪਣੇ। ਕਾਹਦੀ ਦਾਲ ਇਹ?
ਇਹ ਦਾਲ
ਮੂੰਗੀ ਦੀ?
ਉਹਦੀ ਜੀ।
ਉਹ ਤਾਂ ਜਿਹਨੇ ਦਾਲ ਬਣਾਈ ਹੈ ਉਹਨੂੰ ਪਤਾ ਨਹੀਂ ਦਾਲ ਕਾਹਦੀ ਬਣਾਈ ਹੈ। ਕਾਹਦੀ ਬਣਾਈ ਹੈ?
ਮੋਠਾਂ ਦੀ ਦਾਲ ਜੀ ਤੇ ਸਾਬਤ ਮਸਰੀ ਹੈ ਜੀ।
ਮੋਠਾਂ ਦੀ ਦਾਲ ਹੈ, ਸਾਬਤ ਮਸਰੀ ਤੇ ਮੋਠਾਂ ਦੀ ਮਿੱਤਰੋ ਦਾਲ ਬਣੀ ਆ, ਤੇ ਨਾਲ ਯੋਗੁਰਟ, ਦੋ ਰੋਟੀਆਂ ਤੇ ਹੋਰ ਕੀ ਨਾਲ?
ਚਟਣੀ।
ਨਾਲ ਚਟਣੀ।
ਹਾਂਜੀ।
ਇੱਕ ਨਾ ਭੈਣ ਦਾ ਕਮੈਂਟ ਆਇਆ ਸੀਗਾ, ਚਟਣੀ ਤੋਂ ਮੈਂ ਯਾਦ ਆ ਗਿਆ।
ਹਾਂਜੀ।
ਉਹਨੇ ਪੁੱਛਿਆ ਸੀਗਾ ਵੀ ਸਾਨੂੰ ਦੱਸਿਓ ਵਲੌਗ ਦੇ ਵਿੱਚ ਵੀ ਜਿਹੜੀ ਰੈਸਪੀ ਹੈ ਇਹਦੀ ਕੀ ਰੈਸਪੀ ਹੈ ਇਹਦੀ ਚਟਣੀ ਦੀ। ਤੇ ਆਪਾਂ ਨੇ ਵੈਸੇ ਬਣੀ ਹੋਈ ਹੈ ਆਪਣੇ, ਜਦੋਂ ਬਣਾਵਾਂਗੇ ਆਪਾਂ ਵਲੌਗ ਵੀ ਬਣਾ ਦਾਂਗੇ ਉਹਦੇ ਵਿੱਚ। ਤੁਸੀਂ ਦੱਸ ਮਾੜਾ ਮੋਟਾ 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 ਸਿੰਪਲ ਦੱਸ ਦਿਓ।
ਹਾਂਜੀ, ਪਿਆਜ਼ ਹੈ, ਅਦਰਕ ਹੈ ਤੇ ਲੂਣ ਹੈ, ਥੋੜਾ ਜਿਹਾ ਅੰਬ ਦਾ ਅਚਾਰ ਹੈ ਜੀ। ਜੇ ਤੁਸੀਂ ਅੰਬਚੂਰ ਵੀ ਪਾ ਸਕਦੇ ਆ, ਨਹੀਂ ਅੰਬ ਦਾ ਅਚਾਰ ਪਾ ਲਓ ਜੀ।
ਅੰਬ ਦਾ ਅਚਾਰ ਹੈ,
ਮਿਰਚ ਜਿੰਨੀ ਕੁ ਖਾਣੀ ਹੁੰਦੀ ਆ ਉਨੀ ਕੁ।
ਪਰ ਟੇਸਟੀ ਬਹੁਤ ਹੈ ਮਿੱਤਰੋ, ਭੁੱਖ ਭੁੱਖ ਵਧੀਆ ਲੱਗਦੀ ਖਾ ਕੇ। ਤੇ ਬਾਕੀ ਆਪਾਂ ਨਾ ਜਦੋਂ ਜਦੋਂ ਦੁਬਾਰਾ ਵੀ ਬਣਾਵਾਂਗੇ ਤੇ ਉਦੋਂ ਆਪਾਂ ਤੁਹਾਨੂੰ ਸਾਰਾ ਵਲੌਗ ਆਪਾਂ ਦਿਖਾ ਦਾਂਗੇ ਵੀ ਕਿੱਦਾਂ ਕਿੱਦਾਂ ਕਿਹੜੀ ਕਿਹੜੀ ਚੀਜ਼ ਕਿੰਨੀ ਕਿੰਨੀ ਕੁਆਂਟੀਟੀ ਵਿੱਚ ਪੈਂਦੀ ਆ। ਤੇ ਬਾਕੀ ਸਾਰੀ ਗੱਲਾਂ ਬਾਤਾਂ ਓਕੇ ਨੇ। ਗੁਰਸ਼ਾਨ ਵੀ ਆਪਣਾ ਸਕੂਲ ਤੋਂ ਆਉਣੇ ਵਾਲਾ ਹੈ। ਜਿੱਦਾਂ ਗੁਰਸ਼ਾਨ ਵੀ ਉੱਠਿਆ ਮਿੱਤਰੋ, ਜਦੇ ਨਾਲ ਉੱਠ ਖੜਾ ਸਵੇਰ ਦਾ, ਬਸ ਦੌੜ ਭੱਜ ਇਦਾਂ ਹੀ ਲੱਗੀ ਹੋਈ ਆ। ਉਹ ਸਕੂਲ ਚਲ ਗਿਆ ਤੇ ਮੈਂ ਆਪਣੇ ਕੰਮ ਕਾਰ ਦੇ ਵਿੱਚ ਲੱਗ ਗਿਆ। ਤੇ ਹੁਣ ਆ ਗਿਆ ਫੋਨ ਗੁਰਸ਼ਾਨ ਦਾ?
ਹਾਂਜੀ।
ਗੁਰਸ਼ਾਨ ਦਾ ਫੋਨ ਵੀ ਆ ਗਿਆ, ਮੈਂ ਸ਼ਹਿਰ ਦੇ ਵਿੱਚ ਆ ਗਿਆ। ਸਾਡੀ ਨਾ ਰੋਟੀ ਆਪਾਂ ਖਾਂਦੇ ਆ, ਤੁਹਾਨੂੰ ਪੈਂਥਰ ਦਿਖਾਉਂਦਾ ਮੈਂ। ਸਾਡੇ ਪੈਂਥਰ ਅੱਜ ਮਿਲੀ ਹੋਈ ਮਿੱਤਰੋ ਖੇਡਣ ਵਾਸਤੇ ਗੇਮ। ਇਹ ਸਵੇਰੇ ਇੱਕ ਨੇ ਖੇਡਦਾ ਸੀ ਹੁਣ।
ਨਹੀਂ ਜੀ, ਥੋੜਾ ਕੁ ਚਿਰ ਘੰਟਾ ਕੁ ਪਹਿਲਾਂ ਇਹਨੂੰ ਆਹ ਮਿਲ ਗਈ ਸੀ ਮੱਖੀ ਜੀ। ਇਹ ਮੈਂ ਬਾਹਰ ਵੀ ਕੱਢਣੀ ਸੀ, ਫਿਰ ਮੈਨੂੰ ਨੀ ਮੈਨੂੰ ਮਿਲੀ ਨਹੀਂ, ਫਿਰ ਲੱਭ ਲਈ ਜੀ ਇਹਨੇ ਕਿਸੇ ਤਰ੍ਹਾਂ।
ਹਾਂ, ਆਹ ਦੇਖੋ ਇੱਧਰ, ਇਹ ਸਾਡੀ ਪੈਂਥੀ ਨਾ ਆਹ ਵਾਲੀ ਮੱਖੀ ਵਿਚਾਰੀ ਬੈਠੀ ਉੱਪਰ, ਇਹਨੂੰ ਮਿਲ ਗਈ। ਤੇ ਇਹਨੂੰ ਏਦਾਂ ਚੀਜ਼ਾਂ ਰੱਬ ਦੇਵੇ। ਇਹ ਆਲੇ ਦਾਲੇ ਮੱਖੀ ਦੇ। ਪੈਂਤੀ ਕੀ ਕਰਦਾ ਹੈ? ਹੈਂ ਕੀ ਕਰਦਾ ਹੈ? ਇਹਨੂੰ ਛੇੜਦਾ ਹੈ। ਇਹ ਯਾਰ ਉੱਪਰ ਚੜ੍ਹਦੀ ਹੈ ਤੇ ਦਰਵਾਜ਼ੇ ਚੜ੍ਹਦੀ ਆ, ਜਦ ਕੁਛ ਨਹੀਂ ਕਹਿੰਦਾ ਇਹਨੂੰ। ਜਦ ਨਾ ਇਹ ਐਨ ਸਿਰੇ ਚਲੇ ਜਾਂਦੇ ਉੱਪਰ ਛਾਲ ਮਾਰ ਕੇ ਥੱਲੇ ਤਾਰ ਅੰਦਰ ਨੂੰ, ਨਾ ਮਾਰਦਾ ਹੈ, ਉਹ ਨਾਲ ਖੇਡਦਾ ਹੈ। ਤੇ ਮਾਰ ਮਾਰ ਥੱਪੜ ਵਿਚਾਰੇ ਉਹਦੇ ਮੱਖੀ ਸਾਰੇ ਫੰਗ ਤਾਰਦੇ ਨੇ, ਉਹ ਤੋਂ ਉੜ ਵੀ ਨੀ ਹੁੰਦਾ ਵਿਚਾਰੀ ਤੋਂ ਹੁਣ। ਹੈਂ ਇਲਤ ਕੀ ਜੜ ਕਟਾਈ ਹੋ ਗਈ ਤਾਂ ਤੇਰਾ ਫਿਰ ਇਹਨੂੰ ਕੱਢ ਦੇ ਬਾਹਰ ਮੱਖੀ ਨਹੀਂ ਤੇ ਮਾਰਦਾ।
ਹਾਂਜੀ, ਕੱਢ ਦੇ ਤੇ ਮਾਰ ਦੇ।
ਚੱਲ ਪੁੱਤ ਬਾਹਰ ਚੱਲ, ਚੱਲ ਬਾਹਰ ਆ ਜਾ,
ਕਹਿੰਦੀ ਇਹਨੇ ਜਿਹੜੀ ਉਹ ਕੁੰਜੀ ਮਾਰਨ ਲੱਗ ਗਈ ਨਾ, ਉਹ ਕਰ ਦਾਂਗੀ।
ਚੱਲ ਲੰਘ ਜੀ ਬਾਹਰ। ਬਾਹਰ ਭੇਜਤੀ ਮੈਂ ਹੁਣ, ਬਾਹਰ ਭੇਜਤੀ ਉਹ, ਠੀਕ ਹੈ। ਜਿੱਦਾਂ ਤੂੰ ਰੱਬ ਦਾ ਜੀ, ਉਹ ਵੀ ਰੱਬ ਦਾ ਜੀ। ਅੱਛਾ।
ਪੈਂਤੀ ਹੋਇਆ ਜਾ ਆਇਆ ਇੱਧਰ ਨੂੰ, ਮੱਖੀ ਚਲ ਗਈ ਬਾਹਰ ਨੂੰ। ਜਦ ਤੱਕ ਨਾ ਮਿੱਤਰੋ ਮੱਖੀ ਨੂੰ ਦਿਖੀ ਜਾਣੀ ਹੈ ਨਾ, ਜਦ ਤੱਕ ਇਹਨੇ ਛੱਡਣਾ ਨਹੀਂ ਖੇੜਾ। ਉਹ ਦੇਖੋ, ਉਹ ਜਿਹੜਾ ਬਾਹਰਲਾ ਦਰਵਾਜ਼ਾ ਉੱਥੇ ਬੈਠੀ ਹੈ ਮੱਖੀ। ਉਹ ਵੀ ਵਿਚਾਰੀ ਉੱਠਦੀ ਨਹੀਂ, ਉਹਨੂੰ ਵੀ ਲੱਗਦਾ ਇਹ ਵੀ ਜਾਣ ਜਾਣ ਕੇ ਛੇੜਦੀ ਇਹਨੂੰ ਨਾ।
ਪਤਾ ਨਹੀਂ ਜੀ, ਉਹ ਵੀ ਜਿਵੇਂ ਖੇਡਦੀ ਹੁੰਦੀ ਹੈ ਇਹਦੇ ਨਾਲ ਨਾ।
ਹਾਂ ਲਓ ਵੀ ਆਪਣੀ ਰੋਟੀ ਠੰਡੀ ਹੋ ਗਈ।
ਆ ਗਿਆ ਸ਼ਾਨੀ ਆ ਗਿਆ।
ਆਏ ਸ਼ਾਨ ਵੀਰ। ਉਹ ਬੱਲੇ ਬੱਲੇ ਬੱਲੇ, ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ। ਇਹ ਜਿਉਂਦਾ ਪੁੱਤਰਾ, ਜਿੰਦਾ ਬਾਦਾ ਰਹਿ, ਰੱਬ ਤੈਨੂੰ ਸੋਹਣੀ ਜਿਹੀ ਵਹੁਟੀ ਦੇਵੇ, ਵੱਧ ਵੱਧ ਪੜ੍ਹਾਈਆਂ ਦੇਵੇ, ਹਨਾ ਪੈਂਤੀ? ਪੈਂਤੀ ਸ਼ੁੰਗਦਾ ਲੈ।
ਰੋਟੀ ਰੋਟੀ।
ਨਾ ਨਾ ਹੋ ਸ਼ਾਨ ਸਿਆ, ਗਰਮੀ ਹੋ ਗਈ।
ਗਰਮੀ ਹੋ ਰਹੀ ਹੈ ਨਾ।
ਹਾਂ ਚੱਲ ਪਾ ਰੋਟੀ, ਮੈਂ ਸ਼ਾਮ ਰੋਟੀ ਇਕੱਠੀ ਖਾਵਾਂਗੇ ਫਿਰ, ਠੀਕ ਹੈ? ਮੈਂ ਰੋਟੀ ਦੀ ਵੇਟ ਕਰਦਾ ਬੈਠਾ, ਮੈਂ ਕਿਹਾ ਵੀ ਟਾਲ ਮਟੋਲ ਕਰਦੇ ਕਰਦੇ ਮੈਂ ਕਿਹਾ ਵੀ ਸ਼ਾਨ ਹੀ ਆਏ ਜਾਣਾ, ਚਲੋ ਸ਼ਾਨ ਆਈ ਗਿਆ।
ਸ਼ਾਨ।
ਗੁਰਸ਼ਾਨ ਸਿੰਘ, ਗੁਰਸ਼ਾਨ
ਗੁਰਸ਼ਾਨ ਸਿੰਘ।
ਸ਼ਾਨ।
ਸ਼ਾਨ ਸ਼ਾਨ, ਪਾਪਾ ਦੀ ਸ਼ਾਨ।
ਸ਼ਾਨ ਨਹੀਂ, ਸ਼ਾਨ।
ਹੁਣ ਤੱਕ ਸ਼ਾਨ ਇਦਾਂ ਮੋਢੇ ਕਰਦਾ ਨਾ, ਇਦਾਂ ਐ ਮੇਰਾ ਮੋਢਾ ਉੱਪਰ ਐ ਹੋ ਜਾਂਦਾ ਨਾ, ਇਹ ਮੇਰੇ ਮੋਢੇ ਤੇ ਉੱਪਰ। ਹਾਂ ਬਰਾਬਰ ਹੋ ਗਿਆ ਆਪਾਂ ਨੂੰ, ਬਰਾਬਰ ਹੋ ਗਿਆ, ਸਹੀ ਗੱਲ ਹੈ।
ਹੂੰ।
ਪਰ ਥੋੜਾ ਜਿਹਾ ਉਹ ਫਰਕ ਹੈ, ਥੋੜਾ ਮਸਲ ਮੁਸਲ ਮੇਰੇ ਥੋੜਾ ਜ਼ਿਆਦਾ ਹੈ, ਥੋੜਾ ਜਿਹਾ ਲੀਨ ਹੈ, ਹੈ ਨਾ ਸ਼ਾਨ?
ਲੀਨ ਤਾਂ ਆਉਣਾ ਹੀ ਹੈ,
ਹੈ ਥੋੜਾ
ਬਾਅਦ ਚ ਚੱਕ ਲਈ ਤੂੰ।
ਲੀਨ ਤਾਂ ਆਉਣਾ ਹੀ ਹੈ।
ਥੋੜਾ ਲੀਨ ਹੈ ਗੁਰਸ਼ਾਨ ਵੀ ਲੀਨ। ਪਹਿਲਾਂ ਖਾ ਪੀ ਤਾਂ ਲੈ ਕੇ ਆਉਂਦੀ ਹੀ ਪਹਿਲਾਂ ਚੱਕ ਲਿਆ
ਆਉਂਦੇ ਕੋਲ ਬੈਗ
ਹਾਂ ਤਾਂ ਗੱਲਾਂ ਹੀ ਕਰ ਰਹੇ ਹਾਂ ਆਪਾਂ, ਜਾਂ ਰੋਟੀ ਬਣੀ ਮੈਂ ਰੱਖ ਲੈਂਦੇ।
ਹੈ।
ਲੈ।
ਲੈ ਹੱਥ ਮੂੰਹ ਧੋ, ਰੋਟੀ ਪਾਣੀ ਖਾ, ਪਾਪਾ ਨੂੰ ਭੁੱਖ ਲੱਗੀ। ਪਾਪਾ ਸਵੇਰੇ ਜਦੋਂ ਤੂੰ ਉੱਠਿਆ ਨਾ, ਪਾਪਾ ਦੇ ਨਾਲ ਉੱਠ ਕੇ ਮੈਂ ਜਿੱਦਾਂ ਗਿਆ ਮੈਂ।
ਰੋਟੀ ਤਾਂ ਉੱਧਰ ਹੈ,
ਹਾਂਜੀ।
ਰੋਟੀ ਤੇਰੇ ਹੱਥ 'ਚ ਬੱਲਾ ਹੈ, ਕਾਹਤੇ ਕੁਛ ਹੈ ਨਹੀਂ, ਤੇਰੇ ਹੱਥ 'ਚ ਬੱਲਾ ਹੈ।
ਮੇਰੇ ਹੱਥ 'ਚ ਕੁਝ ਨਹੀਂ,
ਇਹ ਜਦ ਮੈਂ ਇਹ ਤਾਂ ਜਦ ਮੈਂ ਲਿਆ ਕੇ ਰੋਟੀ ਇੱਥੇ ਰੱਖ ਲੈਣੀ, ਫਿਰ ਬੁਲਾ ਬੁਲਾ ਕੇ ਸ਼ਾਮੀ ਰਾਜਪੂਤ ਰੋਟੀ ਖਾ ਲਓ ਪਹਿਲਾਂ, ਬਾਅਦ ਚ ਖੇਡ ਲੈ, ਫਿਰ ਖਾਣ ਲੱਗਣਾ।
ਰੋਟੀ ਦਾ ਕੁਝ ਨਹੀਂ।
ਲੈ ਪਾ ਦੇ, ਮੈਂ ਇਕੱਠੇ ਕਰਨੇ, ਮੈਨੂੰ ਭੁੱਖ ਲੱਗੀ ਵੀ ਹੈ। ਸ਼ਾਨ ਸਿਆ ਛੱਡ ਪੁੱਤ, ਹੱਥ ਧੋਇਆ ਹੱਥ, ਰੋਟੀ ਖਾਣੇ ਆਪਾਂ ਪਹਿਲਾਂ।
ਹਾਂਜੀ।
ਪਹਿਲਾਂ ਮੈਂ ਤੇ ਗੁਰਸ਼ਾਨ ਰੋਟੀ ਖਾਵਾਂਗੇ, ਉਸ ਤੋਂ ਬਾਅਦ ਫਿਰ ਗੁਰਸ਼ਾਨ ਖੇਲੂਗਾ ਬੱਲਾ ਤੇ ਪਾਪਾ ਕਰਾਊਗਾ ਹੱਲਾ ਬੱਲਾ, ਹਨਾ ਸ਼ਾਨ?
ਬੱਲਾ ਹੱਲਾ ਬੱਲਾ।
ਹੱਲਾ ਬੱਲਾ, ਹੱਲਾ ਬੱਲਾ, ਹੱਲਾ, ਭੱਜ ਭੱਜ ਭੱਜ,
ਚਲੋ ਹੱਥ ਹੋ ਗਿਆ ਇਹ।
ਚਲੋ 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 ਚੱਲ ਚੱਲ ਚੱਲ, ਤੂੰ ਕਲਾ ਦੋ ਜਾ ਕੇ ਜਾ ਕੇ ਬਗ ਬਗ ਬਗ, ਚੱਲ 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 ਚੱਲ, ਵੈਰੀ ਗੁੱਡ।
ਉਹ ਲਾ ਆਕੜੀ ਦਾ ਫੁੱਲ।
ਗੁਰਸ਼ਾਨ ਵੀ ਗੁਰਸ਼ਾਨ ਹੀ ਹੈ ਨਾ।
ਹਾਂਜੀ ਹਾਂ, ਬਸ ਇਹਨੇ ਆਉਂਦੀ ਸਾਰ ਇੱਕ ਪੈਂਥਰ ਨੂੰ ਐ ਉਹ ਵੀ ਦੇਖ ਲੈ ਜੀ ਪੱਕਿਆ ਹੋਇਆ।
ਹਾਂ
ਮੈਂ ਕਹਿੰਦੀ ਪੁੱਤ ਨਿਆਣਾ ਇਹ ਆਏ ਹੈ, ਕੁਝ ਨਹੀਂ, ਉਹ ਸਗੋਂ ਮਸਤ ਦਾ ਹੋਰ ਵੀ ਮੈਨੂੰ ਕੋਈ ਛੇੜੇ, ਮੇਰੇ ਨਾਲ ਖੇਡੇ ਹੈ ਨਾ।
ਛੇੜੇ, ਹਾਂ ਉਹ ਵੀ ਖੇਡਣ ਦੀ ਕਹਿ ਰਿਹਾ ਨਾ, ਸਾਡੇ ਕੋਲ ਤਾਂ ਸਿਆਣੀਆਂ ਗੱਲਾਂ ਹੁੰਦੀਆਂ ਉਹਦੀ, ਹਨਾ ਬੇਨਤੀ?
ਹਾਂਜੀ। ਹਾਂ
ਹੁਣ ਨਹੀਂ, ਹੁਣ ਤਾਂ ਬਿੱਲੀ ਉਹ ਦੇਖਦਾ ਬਾਹਰ ਬੈਠਾ। ਇਹ ਮੱਖੀ ਵੀ ਨਹੀਂ ਗਈ ਹਲੇ ਉੱਥੇ ਬੈਠੀ ਹੈ। ਬੇਨਤੀ ਮੱਖੀ ਗਈ ਨਹੀਂ ਹਲੇ, ਮੱਖੀ ਗਈ ਨਹੀਂ ਹਲੇ। ਲੈ ਜਾ ਮੈਂ ਰੋਟੀ ਖਾਈ ਯਾਰ, ਸ਼ਾਮ ਰੋਟੀ ਪਾ ਦੇ ਨਾਲੇ ਮੈਂ, ਠੀਕ ਹੈ।
ਹਾਂਜੀ ਹਾਂਜੀ।
ਲਓ ਜੀ ਮਿੱਤਰੋ, ਛਕੀਏ ਪ੍ਰਸ਼ਾਦਾ ਪਾਣੀ, ਲਈਏ ਪ੍ਰਭੂ ਦਾ ਨਾਮ। ਸ਼ੁਕਰ ਹੈ ਸੱਚੇ ਪਾਤਸ਼ਾਹ ਦਾ ਜਿਹੜੀ ਦੋ ਵਕਤ ਦੀ ਰੋਟੀ ਆਪਾਂ ਨੂੰ ਜੁੜਦੀ ਆ। ਬਾਬਾ ਭਲੀ ਕਰੇ, ਐਦਾਂ ਹੀ ਚੜ੍ਹਦੀ ਕਲਾ 'ਚ ਰੱਖੇ। ਤੇ ਤੁਹਾਨੂੰ ਵੀ ਸਾਰਿਆਂ ਨੂੰ ਜਿਹੜਾ ਆਪਣੇ ਬਲੌਗ ਨੂੰ ਅੱਜ ਦੇਖਦੇ ਨੇ, ਤੇ ਤੁਸੀਂ ਲਾਈਕ ਵੀ ਕਰਦੇ ਹੋ, ਕਮੈਂਟ ਵੀ ਕਰਦੇ ਹੋ, ਸ਼ੇਅਰ ਵੀ ਕਰਦੇ ਹੋ। ਸਾਰੇ ਭੈਣ ਭਰਾ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ thanks, ਧੰਨਵਾਦ। ਐਦਾਂ ਹੀ ਜੁੜੇ ਰਹੋ ਆਪਣੀ YouTube family ਦੇ ਨਾਲ, ਵੱਧ ਤੋਂ ਵੱਧ ਆਪਾਂ ਹੋਰ ਆਪਣੀ ਫੈਮਿਲੀ ਨਾਲ ਜੋੜੀਏ ਤੇ ਤੁਸੀਂ ਆਪਣਾ ਪਿਆਰ ਸਤਿਕਾਰ ਸਾਰਾ ਕੁਝ ਆਪਣਾ ਸਾਡੇ ਨਾਲ ਬਣਾ ਕੇ ਰੱਖਿਓ। ਤੇ ਆਪਾਂ ਆਪਣਾ ਬਲੌਗ ਕੰਟੀਨਿਊ ਕਰਦੇ, ਰੋਟੀ ਪਾਣੀ ਛਕਦੇ ਆ। ਜਿੱਦਾਂ ਆਪਣਾ ਕੰਮ ਅੱਜ ਦਿਨ ਲੰਘੂਗਾ ਆਪਾਂ ਤੁਹਾਡੇ ਨਾਲ ਸਾਰਾ ਸ਼ੇਅਰ ਕਰਦੇ ਹਾਂ, ਜਿਵੇਂ ਅੱਗੇ ਕਰਦੇ ਹਾਂ ਅੱਜ ਵੀ ਸ਼ੇਅਰ ਕਰਾਂਗੇ ਰੋਜ਼ ਦੀ ਤਰ੍ਹਾਂ ਕਿੱਦਾਂ ਦਾ ਰਹਿੰਦਾ ਆਪਣਾ ਅੱਜ ਦਾ ਦਿਨ। ਤੇ ਬਾਕੀ ਜਿਹੜਾ ਆਪਾਂ ਅੱਜ ਆਪਾਂ ਸ਼ੁਰੂ ਕੀਤਾ ਆਪਣਾ ਨਵਾਂ ਵੀ ਕਿਹੜੀ ਕਿਹੜੀ ਚੀਜ਼ ਆਪਾਂ ਆਪਣੇ ਮੀਨੂ ਵਿੱਚ ਐਡ ਕਰਨੀ ਆ, ਉਹ ਨੈਕਸਟ ਵਲੌਗਾਂ ਦੇ ਵਿੱਚ ਆਪਾਂ ਤੁਹਾਡੇ ਨਾਲ ਸ਼ੇਅਰ ਕਰਾਂਗੇ ਜ਼ਰੂਰ ਵੀ ਕਿਹੜੀ ਕਿਹੜੀ ਚੀਜ਼ ਆਪਣੀ ਪੀਜ਼ੇ ਤੋਂ ਇਲਾਵਾ ਹੋਰ ਆਪਾਂ ਨੇ ਆਪਣੀ ਮੰਨ ਲਓ ਵੀ ਮੀਨੂ ਦੇ ਵਿੱਚ ਐਡ ਕੀਤੀ ਆ। ਤੇ ਪਹਿਲਾਂ ਉਹ ਬਣਾਵਾਂਗੇ, ਖਾਵਾਂਗੇ, ਟੇਸਟ ਕਰਾਂਗੇ ਤੇ ਕਮੀਆਂ ਪੇਸ਼ੀਆਂ ਕੱਢਾਂਗੇ। ਜਿਹੜੀ ਜਦੋਂ ਲੱਗਿਆ ਵੀ ਹਾਂ ਹੁਣ ਟੇਸਟ ਹੈ ਬਿਲਕੁਲ ਵਧੀਆ ਆ ਗਿਆ ਵੀ ਹਾਂ ਆਪਾਂ ਹੁਣ ਕਸਟਮਰ ਨੂੰ ਦੇ ਸਕਦੇ ਹਾਂ, ਉਦੋਂ ਫਿਰ ਆਪਾਂ ਵੀਡੀਓ ਬਣਾਵਾਂਗੇ, ਨਾਲੇ ਵਲੌਗ ਬਣਾਵਾਂਗੇ, ਨਾਲੇ ਕਰਾਂਗੇ ਰੈਸਪੀ ਸ਼ੇਅਰ। ਪ੍ਰਸ਼ਾਦਾ ਪਾਣੀ ਛਕ ਲਿਆ ਆਪਾਂ ਨੇ ਤੇ ਹੁਣ ਆਪਾਂ ਚੱਲਦੇ ਆਂ ਸਮਾਨ ਲੈਣ ਵਾਸਤੇ। ਸਾਰਾ ਸਮਾਨ ਲਗਭਗ ਓਕੇ ਆ, ਡਨ ਹੈ, ਪਰ ਇੱਕ ਸਮਾਨ ਚੀਜ਼ ਲਿਆਉਣ ਤੋਂ ਰਹਿ ਗਈ, ਜਿਹੜੀ ਐਰੋਸਪੇਨ ਦਾ ਸਮਾਨ ਆਪਾਂ ਲਿਆਉਂਦੇ ਹੁੰਦੇ ਆਪਣੀ ਕਬਾਬ, ਉਹ ਲਿਆਉਣ ਤੋਂ ਰਹਿ ਗਏ ਆਪਣੇ। ਤੇ ਗੁਰਸ਼ਾਨ ਸਿੰਘ ਘਰ ਰਹੇਗਾ, ਪੈਂਥਰ ਦਾ ਖਿਆਲ ਰੱਖੇਗਾ, ਠੀਕ ਹੈ। ਸ਼ਮਾ ਚੱਲੀਏ ਆਪਾਂ?
ਹਾਂਜੀ।
ਤੇ ਮੈਂ ਤੇ ਸਿਮਾ ਚੱਲਦੇ ਹਾਂ ਮੇਰੇ ਤੋਂ ਸਮਾਨ ਲੈਣ ਵਾਸਤੇ ਆਪਾਂ, ਹਨਾ। ਬਾਕੀ ਸਾਰਾ ਲਗਭਗ ਓਕੇ ਹੈ ਤੇ ਬਾਹਰ ਮੌਸਮ ਵੀ ਠੰਡਾ ਹੋ ਗਿਆ, ਹਨਾ। ਸਾਡੀ ਪੈਂਤੀ ਸੌ ਗਈ, ਦੇਖੋ ਸਾਡੀ ਪੈਂਤੀ ਸੌ ਗਈ, ਸਾਡੀ ਪੈਂਤੀ ਸੌ ਗਈ। ਚਲੋ ਚਲੋ ਚਲੋ, ਅੰਗੜਾ ਹੀ ਲੈਂਦਾ। ਆਓ ਚੱਲੀਏ ਫਿਰ। ਚਾਬੀ ਹੈਗੀ ਗੱਡੀ? ਚਾਬੀ ਗੱਡੀ ਆਪਣੇ ਕੋਲ ਹੈਗੀ ਆ। ਸਤਨਾਮ ਸੱਚਾ ਪਾਤਸ਼ਾਹ, ਸੁੱਖ ਰੱਖੀ ਮੇਰੇ ਦਾਤਿਆ, ਸਰਬੱਤ ਦਾ ਭਲਾ ਕਰਿਓ। ਦੇਖੋ ਬਾਹਰ ਦਾ ਕਿੱਦਾਂ ਦਾ ਅੱਜ ਮੌਸਮ ਹੈ, ਬੱਦਲਵਾਈ ਹੋਈ ਵੀ ਆ ਤੇ ਮੀਂਹ ਦੱਸਿਆ ਵੈ, ਕਹਿੰਦੇ ਵੀ ਆ ਜਾਣਾ ਹੁਣ ਬਸ ਚੰਦ ਕੁ ਮਿੰਟਾਂ 'ਚ। ਸ਼ਹਿਰ ਮਾੜੀ ਮੋਟੀ ਛਿੱਟੇ ਕਣੀਆਂ ਲੱਗ ਗਈਆਂ ਹੁਣ। ਆ ਦੇਖੋ ਬੱਦਲਵਾਈ ਉੱਪਰ ਸਮਾਨ ਤੇ ਪੂਰੀ ਐਨ ਫੈਲੀ ਹੋਈ ਆ। ਅੱਜ ਦੇ ਸਮਾਨ ਦੀ ਲਿਸਟ ਚੈੱਕ ਕਰੋ ਮਿੱਤਰੋ, ਲਿਸਟ ਵੱਡੀ ਆ। ਹਵਾ ਦੇ ਕੇ ਚੱਲਦੀ ਹੈ ਨਾ, ਫੁੱਲ ਬੜਾ ਫੁੱਲ ਹਵਾ ਚੱਲਦੀ ਐ। ਸਿਮਰ ਤੇਰਾ ਕੋਟੂ ਕਿਵੇਂ ਫਿਰਦੀ ਤੂੰ?
ਠੰਡੀ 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 ਹਵਾ ਹੈ ਜੀ।
ਮੈਂ ਦੇਖੋ ਮਿੱਤਰੋ ਇਦਾਂ ਹੀ ਫਿਰਦਾ ਹੈ।
ਥੋੜਾ ਔਖਾ ਹੈ ਜੀ।
ਔਖਾ ਕਿੱਥੇ ਆ, ਠੰਡੇ ਹੀ ਲੱਗਦੇ, ਸਰੀਰ 'ਚ ਜਾਨ ਹੀ ਬਹੁਤ ਹੈ, ਬੰਦਾ ਕੀ ਕਰੇ ਹੈ।
ਨਹੀਂ ਜੀ, ਤੁਸੀਂ ਆ ਕੇ ਜਦ ਤੁਹਾਨੂੰ ਕੰਮ ਕਾਰ ਚ ਯਾਦ ਹੀ ਨਹੀਂ ਰਹਿੰਦਾ ਮੈਨੂੰ ਲੱਗਦਾ ਕਈ ਵਾਰੀ, ਹਨਾ।
ਪਤਾ ਨਹੀਂ ਯਾਦ ਹੈ ਨਾ, ਮੈਂ ਲੋਕ ਦਾ ਕਹਿੰਦਾ ਵੀ ਇਹ ਇਹ ਮੂਰਖ ਹੈ ਇਨਸਾਨ ਲੱਗਦਾ ਜਿਹੜਾ ਜਿਹੜਾ ਇਹੋ ਜਿਹੇ ਮੌਸਮ ਦੇ ਵਿੱਚ ਨਿੱਕਰ ਪਾਈ ਫਿਰਦਾ ਠੰਡ ਦੇ ਦਿਨ ਹੈ। ਆਹ ਤਾਂ ਚੱਲ ਸਵੇਰ ਦੀ ਉੱਪਰ ਪਾਈ ਵੀ ਆ। ਮੈਂ ਤਾਂ ਜਿੰਮ ਤੋਂ ਆ ਕੇ ਮੁੜ ਕੇ ਟਾਈਮ ਹੀ ਲੱਗਿਆ ਮੈਂ ਤੋਂ ਨਾ ਨਹਾਉਣ ਦਾ ਨਾ ਧੋਣ ਦਾ। ਹੁਣ ਕੰਮ ਕਾਰ ਨਿਬੇੜ ਕੇ ਨਹਾਵਾਂ ਧੋਵਾਂਗੇ ਆਪਾਂ। ਸਤਨਾਮ। ਇੱਕ ਟਾਕੀ ਆਪਣੀ ਅੰਦਰੋਂ ਖਰਾਬ ਹੋ ਗਈ, ਅੰਦਰੋਂ ਖੁੱਲਦੀ ਆ ਹੁਣ ਇਹ। ਆਹ ਟਾਕੀ ਅੰਦਰੋਂ ਖੁੱਲਦੀ ਆ ਪ੍ਰੈਗੋ, ਤੇ ਉਹ ਟਾਕੀ ਦੀ ਉਹ ਆਪਣੀ ਬਾਹਰੋਂ ਖੁੱਲਦੀ ਆ। ਦੋਨੋਂ ਟਾਕੀਆਂ ਇਦਾਂ ਦਾ ਖੁੱਲਦੀਆਂ ਇਹ ਹੁਣ। ਇਹ ਇਹ ਹੁਣ ਜਾਊ ਗੱਡੀ ਆਪਣੀ ਕਿਸੇ ਦਿਨ ਡਾਕਟਰ ਕੋਲ ਜਾਊਗੀ, ਆਪਣੇ ਕਾਰਾਂ ਡਾਕਟਰ ਕੋਲ, ਫੇਰ ਇਹਨੂੰ ਸੈੱਟ ਹੋ ਗਈ। ਜਿੱਦਾਂ ਨਾ ਸੀਸਾ ਟੁੱਟਿਆ ਸੀਗਾ ਪਿੱਛੇ ਵਾਲਾ ਆਪਣੇ ਜੋ ਚੋਰੀ ਹੋਈ ਸੀ ਗੱਡੀ ਦੇ ਵਿੱਚੋਂ, ਇਹ ਜਾਤੇ ਵਾਲੇ ਇਹਨਾਂ ਦੇ ਸੈਂਸਰ ਖਰਾਬ ਹੋ ਗਏ ਗੱਡੀ ਦੇ, ਉਹ ਕਦੇ ਚੱਲ ਪੈਂਦੇ ਕਦੇ ਹਟ ਜਾਂਦੇ, ਇਦਾਂ ਕਰੀ ਜਾਂਦੇ ਆ। ਆਪਣੀ ਅਪਾਇੰਟਮੈਂਟ ਲੈ ਕੇ ਇਹ ਦਿਖਾਉਣੀ ਪੈਣੀ ਆਪਾਂ ਨੂੰ। ਤੇ ਬਾਕੀ ਟੈਂਪਰੇਚਰ ਅੱਜ ਦਾ ਹੈਗਾ ਹੈ ਵੀਹ ਪੁਆਇੰਟ ਪੰਜ, ਵੀਹ ਪੁਆਇੰਟ ਪੰਜ ਡਿਗਰੀ ਸੈਲਸੀਅਸ ਅੱਜ ਇਟਲੀ ਟੈਂਪਰੇਚਰ। ਮਤਲਬ ਬਹੁਤੀ ਜ਼ਿਆਦਾ ਠੰਡ ਵੀ ਹੈ ਨਹੀਂ, ਬਹੁਤੀ ਗਰਮੀ ਵੀ ਨਹੀਂ, ਪਰ ਆਪਾਂ ਤਾਂ ਹੀ ਇਦਾਂ ਹੀ ਫਿਰਦੇ ਹਾਂ ਨਾ।
ਹਾਂਜੀ।
ਤੈਂ ਕਿੱਡਾ ਕੋਟ ਪਾਇਆ ਸੀ, ਮੈਂ ਦੇਖ ਹੱਦ ਕਰਤੀ ਹੈਂ,
ਨਹੀਂ, ਐਡਾ ਵੱਡਾ ਵੀ ਹੈ ਨਹੀਂ ਜੀ, ਹਲਕਾ ਹੀ ਉਂਝ ਤਾਂ ਜੀ, ਉਂਝ ਦੇਖਣ ਨੂੰ ਹੀ ਵੱਡਾ ਲੱਗਦਾ, ਹੁਣ ਤਾਂ ਹਲਕਾ ਹੀ ਹੈ ਜੀ।
ਕਿੱਦਾਂ ਲਿਫਟੀ ਫਿਰਦੇ ਨੇ, ਕਮਾਲ ਕਰੀ ਵੀ ਤਾਂ ਜਿਵੇਂ ਜਿਵੇਂ।
ਪਰ ਊਂ ਹੈ ਸਿਆਲ ਚ ਏਦਾਂ ਹੀ ਹੁੰਦਾ ਨਾ।
ਨਾ ਸਰਦੀ ਤਾਂ ਹੈਗੀ ਹੈ ਜੀ, ਸਰਦੀ।
ਸਰ ਦੇਖਣ ਸਰਦੀ ਲੱਗਦੀ ਆ, ਫੀਲ ਨਹੀਂ ਹੁੰਦੀ ਹੈਗੀ। ਉਹ ਕਹਿੰਦੇ ਵੀ ਠੰਡ ਤੇ ਸ਼ਰਮ ਇਹ ਮੰਨਣ ਦੀ ਹੁੰਦੀ ਆ।
ਹਾਂਜੀ। ਨਹੀਂ, ਮੈਂ ਤਾਂ ਬਾਹਰ ਦਾ ਮੌਸਮ ਦੇਖ ਕੇ ਕੋਟ ਪਾਇਆ ਸੀਗਾ ਜੀ। ਅੰਦਰ ਤਾਂ ਚਲੋ ਇੱਕ ਕੋਟੀ ਮੇਰੇ ਨਾਰਮਲ ਹੁੰਦੀ ਹੈ ਜਿਵੇਂ ਪਾਈ। ਮੈਂ ਬਾਹਰ ਦਾ ਮੌਸਮ ਦੇਖਿਆ ਜਦੋਂ ਹੁਣ ਹਵਾ ਵੀ ਠੰਡੀ ਚੱਲਦੀ ਹੈ ਤੇ ਮੀਂਹ ਵੀ ਹੈਗਾ, ਫਿਰ ਮੈਂ ਆਹ ਕੋਟ ਪਾ ਲਿਆ ਜੀ।
ਉਹ ਤਾਂ ਠੀਕ ਆ, ਪਰ ਫਿਰ ਵੀ ਨਾ ਸਿਆਣੇ ਦਾ ਬੰਦੇ ਦੀ ਕਹਾਵਤ ਹੈਗੀ ਆ ਵੀ ਠੰਡ ਤੇ ਸ਼ਰਮ ਹੈ ਇਹ ਜਿਹੜੀ ਹੁੰਦੀ ਆ ਮੰਨਣ ਦੀ ਹੁੰਦੀ ਆ, ਠੀਕ ਨੀ?
ਹਾਂਜੀ। ਹਾਂਜੀ, ਮੰਨਣ।
ਤੇ ਜਿਹੜੀ ਪਹਿਲੀ ਚੀਜ਼ ਹੈ ਠੰਡ, ਉਹਨੂੰ ਬੇਸ਼ੱਕ ਮੰਨੋ ਨਾ ਮੰਨੋ, ਤੇ ਸ਼ਰਮ ਹਮੇਸ਼ਾ ਮਿੱਤਰੋ ਬੰਦੇ ਨੂੰ ਮੰਨਣੀ ਚਾਹੀਦੀ ਆ।
ਹਾਂਜੀ।
ਉਤਰਿਆ ਮਿੱਤਰੋ ਮੀਂਹ, ਆ ਚਾਰ ਛਿੱਟੇ ਜਿਹੇ ਲੱਗੇ ਪੈਣ ਐਨ ਤਿਆਰੀ ਆ। ਹੁਣ ਤਾਂ ਰੱਬ ਨੇ ਪੂਰਾ ਜੋਰ ਸ਼ੋਰਾਂ ਦੇ ਮੀਂਹ ਸ਼ੁਰੂ ਕਰ ਦੇਣਾ ਪਾਉਣ ਦੇ। ਪਰ
ਹਾਂਜੀ, ਹੁਣ ਠੰਡ ਲੱਗੂਗੀ ਤੁਹਾਨੂੰ ਜੀ।
ਠੰਡ ਨਹੀਂ ਲੱਗਦੀ ਮੈਨੂੰ ਨਾ, ਠੰਡ ਲੱਗਣੀ ਕਿੱਥੇ, ਮੈਂ ਗੱਡੀ 'ਚ ਬਹਿਣਾ, ਸਮਾਨ ਤੈਂ ਜਾ ਕੇ ਲਿਆਉਣਾ, ਮੈਂ ਗੱਡੀ ਬਾਹਰ ਉਤਰ ਨਹੀਂ ਹੈਗਾ, ਲੋਕ ਮੈਨੂੰ ਮਖੌਲ ਕਰਨਗੇ ਨਹੀਂ, ਠੀਕ ਨਹੀਂ?
ਨਾ ਜੀ, ਨਾ ਜੀ। ਹਾਂਜੀ।
ਆਪਾਂ ਲੋਕਾਂ ਦੇ ਮਖੌਲ 'ਚ ਐਡ ਨਹੀਂ ਹੋਣਾ ਹੈਗਾ। ਆਪਾਂ ਆਰਾਮ ਨਾਲ ਗੱਡੀ ਬਹਿ ਜਾਣਾ, ਪਰਚੀ ਤੈਨੂੰ ਫੜਾ ਦੇਣੀ ਆ, ਬੈਂਕ ਦਾ ਕਾਰਡ ਤੈਨੂੰ ਫੜਾ ਦੇਣਾ ਤੇ ਆਪਣਾ ਜਾ ਕੇ ਸਮਾਨ ਜਾ ਕੇ ਲੈ ਆਈਏ, ਠੀਕ ਨਹੀਂ?
ਹਾਂਜੀ। ਠੀਕ ਹੈ ਜੀ, ਠੀਕ ਹੈ।
ਪ੍ਰੋਮਿਸ ਕਰ ਲਾ ਮਿੱਤਰੋ, ਹੁਣ ਮੁੱਕਰ ਜਾਣਾ ਸੀ ਆਪਣਾ। ਪੱਕੀ ਗੱਲ ਹੈ? ਹੈ ਪ੍ਰੋਮਿਸ ਹੈ?
ਹਾਂਜੀ, ਪ੍ਰੋਮਿਸ ਹੈ ਜੀ, ਪੱਕ ਕੱਚਾ ਪ੍ਰੋਮਿਸ ਹੈ ਜੀ।
ਕੱਚਾ ਕੱਚਾ ਪੱਕਾ ਪ੍ਰੋਮਿਸ ਹੈ। ਨਹੀਂ ਨਹੀਂ, ਐਡੀ ਕਿਹੜੀ ਆਪਾਂ ਨਹੀਂ ਪਰਵਾਹ ਮੰਨਦੇ ਮਿੱਤਰੋ, ਆਪਾਂ ਤਾਂ ਵੀ
ਹਾਂਜੀ, ਜਦੋਂ ਤੁਹਾਨੂੰ ਲੱਗਦਾ ਕਿ ਤੁਸੀਂ ਸਹੀ ਹੋ ਨਾ, ਫਿਰ ਪਰਵਾਹ ਪ੍ਰਭੂ ਦੀ ਕੋਈ ਬਹੁਤੀ ਗੱਲ ਵੀ ਨਹੀਂ ਹੈਗੀ।
ਹਾਂ ਸਹੀ ਗੱਲ ਹੈ। ਇੰਨਾ ਹੁੰਦਾ ਬਸ ਬੰਦੇ ਨੂੰ ਵੀ ਬੰਦਾ ਜਦੋਂ ਸ਼ੀਸ਼ਾ ਦੇਖਦਾ ਨਾ, ਉਹਨੂੰ ਜਿਹੜੀਆਂ ਨਜ਼ਰਾਂ ਹੁੰਦੀਆਂ ਉਹਦੀਆਂ ਆਪਣੇ ਆਪ ਨਾਲ ਮਿਲਣ, ਕਿਉਂਕਿ ਬੰਦੇ ਨੂੰ ਦੂਜੇ ਨੂੰ ਬੰਦਾ ਬੁੱਧੂ ਬਣਾ ਸਕਦਾ, ਬੇਵਕੂਫ ਬਣਾ ਸਕਦਾ, ਆਪਣੇ ਆਪ ਨੂੰ ਕਦੇ ਨਹੀਂ ਬਣਾ ਸਕਦਾ। ਚਾਹੇ ਬੰਦਾ ਗਲਤੀ ਕਰੇ, ਜੋ ਮਰਜ਼ੀ ਕਰੇ, ਜਦੋਂ ਬੰਦਾ ਸ਼ੀਸ਼ਾ ਦੇਖਦਾ ਨਾ, ਬੰਦੇ ਨੂੰ ਲੱਗੇ ਵੀ ਹਾਂ ਨਹੀਂ ਯਾਰ ਮੈਂ ਸਹੀ ਹਾਂ, ਜਿੰਨਾ ਹੈ ਸਹੀ, ਕੋਈ ਤੈਨੂੰ ਗਲਤ ਜੋ ਮਰਜ਼ੀ ਲੋਕ ਬੋਲੀ ਜਾਣ, ਪਰ ਜੇ ਤੁਸੀਂ ਸਹੀ ਹੋ, ਤੁਹਾਡਾ ਆਪਣੇ ਆਪ ਨੂੰ ਪਤਾ ਸਹੀ ਹੋ ਤੁਸੀਂ, ਫੇਰ ਕਿਸੇ ਦੀ ਪਰਵਾਹ ਨਹੀਂ ਕਰਨੀ, ਫੇਰ ਬੰਦੇ ਨੂੰ ਸ਼ਰਮ ਹੀ ਨਹੀਂ ਕਰਨੀ ਚਾਹੀਦੀ ਯਾਰ, ਸਿੱਧੀ ਗੱਲ ਹੈ। ਠੀਕ ਹੈ ਸ਼ਮਾ?
ਹਾਂਜੀ ਹਾਂਜੀ, ਬਿਲਕੁਲ ਸਹੀ ਹੈ। ਮੈਂ ਤਾਂ ਜਿਹੜਾ ਕਾਰ ਚ ਹੁੰਦੀ ਹਾਂ, ਮੇਰੇ ਤਾਂ ਨਜ਼ਰ ਅੱਗੇ ਹੁੰਦੇ ਵੀ ਕੋਈ ਕਿਆਰਾ ਬਣੇ ਇਹਨਾਂ ਦੇ ਜਿਵੇਂ ਮੈਂ ਜਦੇ ਹੱਥ ਥੱਲੇ ਕਰਦੇ।
ਇਹ ਡਰਦੀ ਬੰਦੇ ਨੂੰ ਆਇਆ ਵੀ ਮੁੜ ਕੇ ਜੇ ਫੇਰ ਗੱਡੀ 'ਚ ਫੋਨ ਫੜ ਕੇ ਲੈ ਗਏ, ਚੱਕਰ ਪੈ ਜਾਣਾ ਫਿਰ ਬਹੁਤ ਜ਼ਿਆਦਾ, ਫਿਰ ਬੜਾ ਚੱਕਰ ਪੈ ਜਾਣਾ। ਹੁਣ ਤਾਂ ਹੁਣ ਤਾਂ ਜਾਣਾ ਵੀ ਛੇ ਮਹੀਨੇ ਵਾਸਤੇ ਲਾਇਸੈਂਸ ਜਾਣਾ ਜਦੋਂ ਜਾਣਾ ਆਪਣੇ ਨੇ। ਪਰ ਕੀ ਕਰੀਏ, ਉਹ ਗੱਲਾਂ ਬਾਈ, ਉਹ ਆਪਣਾ ਕੰਟੈਂਟ ਵੀ ਰੱਖਣਾ ਹੁੰਦਾ ਕਰਕੇ ਆਪਾਂ ਨੇ ਤਾਂ ਨਹੀਂ
ਉਦੋਂ ਤਾਂ ਚਲੋ ਬਲੌਗ ਵੀ ਨਹੀਂ ਸੀ ਬਣਾ ਰਹੇ, ਉਦੋਂ ਤਾਂ ਸਿਰਫ ਇੰਨਾ ਕਿ ਸੀ ਤੁਸੀਂ ਆਪਣਾ ਐਡਰੈਸ ਹੀ ਬਦ- ਮ- ਭਰਿਆ ਸੀਗਾ।
ਭਰਿਆ ਸੀਗਾ। ਹਾਂ
ਹਾਂਜੀ।
ਹੈਲੋ ਜੀ, ਦੇਖੋ ਬਾਹਰ ਐਰੋਸਪੇਨ ਦੀ ਪਾਰਕਿੰਗ ਤੁਸੀਂ ਬਹੁਤ ਦੇਖਿਆ ਮਿੱਤਰੋ ਇਹ, ਕਿਉਂਕਿ ਆਪਾਂ ਲਗਭਗ ਰੋਜ਼ ਰੋਜ਼ ਤੁਹਾਨੂੰ ਐਰੋਸਪੇਨ ਲੈ ਕੇ ਆਈਦਾ, ਮੈਂ ਇਕੱਲਾ ਨਹੀਂ ਆਉਂਦਾ, ਤੁਹਾਨੂੰ ਸਾਰੇ ਆਪਣੇ ਭੈਣਾਂ ਭਰਾਵਾਂ ਨਾਲ ਲੈ ਕੇ ਆਏ। ਦੇਖੋ ਆਹ ਐਰੋਸਪੇਨ ਆਪਣੀ ਜਿਹੜੀ। ਚਲੋ ਬਈ ਆਹ ਆਉਣਾ ਸਮਾਨ: insalata, veza bianca rossa, patatine fritte, cipolla, ਪਿਆਜ਼, ਟਮਾਟਰ, ਸ਼ਿਮਲਾ ਮਿਰਚ, ਆਂਡੇ, tonno ਮੱਛੀ, ਰੂਕੋਲਾ, ਫੁੰਗੀ, ਸਲਚੀਚਾ, ਯੋਗੁਰਤ, ਸੀਸਿਆਂ ਵਾਸਤੇ ਸਪਰੇ ਤੇ ਪੈਕੋਰੀਨੋ। ਤੇ ਮਾਰਕੀਟ ਬਾਹਰੇ ਬਾਹਰ ਗੱਡੀ ਲੱਗ ਰਹੀ, ਅੰਦਰ ਤਾਂ ਮਾਰਕੀਟ ਵਿਹਲੀ ਲੱਗਦੀ ਹੈ ਨਾ, ਅੰਦਰ ਤਾਂ ਸ਼ਾਂਤੀ ਆ, ਘਟੇ ਆ।
ਹਾਂਜੀ, ਤੇ
ਮੁੰਡੇ ਲੱਗੇ ਹੋਏ ਨੇ ਕੰਮ ਕਰਨ ਵਾਸਤੇ। ਫੁੰਗੀ ਚਾ ਬ੍ਰਦਰ, ਆ ਪਈ ਆ ਫੁੰਗੀ। ਸਿਮਰ ਦੀ ਨਿਗਾਹ ਪੈ ਗਈ ਆਲੂ ਬੁਖਾਰਿਆਂ ਪਰ ਨਾ, ਇਹ ਪੈ ਗਈ ਨਾ, ਮੈਨੂੰ ਪਤਾ ਹੈ।
ਹਾਂਜੀ।
ਇਹਨੇ ਪਾਸੇ ਕੇ ਸਮਾਨ ਛੱਡਤਾ ਵੀ ਤੂੰ ਸਮਾਨ ਆਪਣਾ ਆਪੇ ਲੈ ਲੈ, ਮੈਂ ਤਾਂ ਆਲੂ ਬੁਖਾਰੇ ਲਵਾਂ ਆਪਣੇ।
ਨਹੀਂ ਜੀ, ਏਦਾਂ ਵੀ ਨਹੀਂ। ਮੈਂ ਹੌਲੀ ਹੌਲੀ ਲਿਫਾਫੇ ਲੈ ਲਏ ਸੀਗੇ, ਪੂਛ ਤੇ ਚੱਕ ਲਏ ਸੀਗੇ। ਮੈਂ ਮੈਂ ਕਿਹਾ ਜਿਹੜਾ ਜਿਹੜਾ ਸਮਾਨ ਜ਼ਿਆਦਾ ਹੀ ਜਾਣਾ ਜੀ, ਫਿਰ ਮੈਂ ਵਿੱਚ ਪਾਈ।
ਜਦ ਕਤੇ ਹੁਣ ਹੱਥ ਇਧਰ ਪਰਚੀ
ਸਹੀ ਹੈ ਜੀ।
ਵੇਜ਼ੇ ਬੈਂਕ ਉਸ ਮੈਂ ਉਧਰ ਪਾ ਲੈਣਾ, ਫੁੰਗੀ ਮੈਂ ਚੱਕ ਲਿਆ ਆ, ਟਮਾਟਰ ਪਾ ਲੈਣੇ ਉਧਰ ਮੈਂ
ਓਕੇ। ਟਮਾਟਰ ਮੈਂ ਆਪੇ ਪਾਉਂਗੀ ਜੀ।
ਕਾਤੇ ਮੈਂ ਪਾ ਲੈਣੇ ਟਮਾਟਰ।
ਨਹੀਂ ਜੀ, ਟਮਾਟਰ ਮੈਂ ਪਾਉਂਗੀ।
ਤਾਂ ਡੇਢ ਘੰਟਾ ਲਾਇਆ ਟਮਾਟਰ, ਮੈਂ ਮਿੰਟੋ ਮਿੰਟੀ ਪਾ ਕੇ ਨਿਕਲ ਜਾਣਾ।
ਜਿਹੜਾ ਜਿਹੜਾ ਸੁੱਕਾ ਸੁੱਕਾ ਸਿੱਧਾ ਜਿਹਾ ਸਮਾਨ ਉਹ ਤੁਸੀਂ ਪਾਓ, ਜਿਹੜਾ ਹਸ ਦੂਜਾ ਸਮਾਨ ਆ ਜੀ ਇਹ ਮੈਂ ਪਾ ਲੂੰਗੀ।
ਚਲੋ ਆਪਾਂ ਸ਼ਿਮਲਾ ਮਿਰਚਾਂ ਲੈ ਲੈਂਦੇ ਹਾਂ। ਸਹੀ ਦੇਖੋ ਮਿੱਤਰੋ, ਮਿਰਚਾਂ, ਸ਼ਿਮਲਾ ਮਿਰਚਾਂ ਕਿੱਡੇ ਕਿੱਡੀਆਂ, ਰੈੱਡ ਤੇ ਯੈਲੋ। ਆਪਾਂ ਰੈੱਡ ਤੇ ਯੈਲੋ ਪਾਉਂਦੇ ਆਪਣੇ ਪੀਜ਼ੇ ਉੱਤੇ ਦੋਨੇ, ਪੈਪਰੋਨੀ ਕਹਿੰਦੇ ਇਹਨੂੰ ਇਟਾਲੀਅਨ ਦੇ ਵਿੱਚ। ਮੈਂ ਸ਼ਿਮਲਾ ਮਿਰਚਾਂ ਪਾ ਵੀ ਦੇ ਤੇ ਟਮਾਟਰ ਨਹੀਂ ਤੇ ਪਾਈ ਦੇਣਾ ਨੇ।
ਬਸ ਜੀ, ਪਾ ਹੋ ਗਈ।
ਮੈਨੂੰ ਪਤਾ ਸੀਗਾ ਇਹਨੇ ਕੱਲਾ ਕੱਲਾ ਟਮਾਟਰ ਚੱਕਣਾ, ਉਹਨੂੰ ਚੈੱਕ ਕਰਨਾ, ਫਿਰ ਇਹ 'ਚ ਰੱਖਣਾ।
ਹੂੰ। ਉਹ ਜੀ ਫਿਰ ਟੇਸਟ ਵੀ ਨਹੀਂ ਆਉਂਦਾ ਖਾਣ ਵਧੀਆ ਜੀ।
ਸੀਮਾ ਜਿਹੜੇ ਤੋੜਿਆਂ ਵਾਲੇ ਫੈਕਟਰੀ ਬਣ ਕੇ ਆਏ ਆ, ਸਾਰੇ ਇਦਾਂ ਹੀ ਆਏ ਆ। ਦੇਖ ਇਦਾਂ ਗੁੱਛਾ ਚੱਕ ਕੇ ਪਾ ਵਿੱਚ ਗੱਲ ਖਤਮ ਕਰ, ਮਿੰਟੋ ਮਿੰਟੀ ਕੰਮ ਨਿਬੜੀ ਹੁੰਦਾ। ਸਭ ਤੋਂ ਪਤਾ ਹੀ ਮਹਿੰਗੀ ਚੀਜ਼ ਕਿਹੜੀ ਆ?
ਹਾਂਜੀ।
ਕਿਹੜੀ ਆ?
ਟਾਈਮ ਜੀ।
ਹਾਂ, ਉਹਦੀ ਕਦਰ ਕਰਨੀ ਸਿੱਖੋ। ਚਲੋ ਵੀ ਡਨ ਹੋ ਗਿਆ ਕੰਮ ਸਾਰੇ ਹੀ, ਠੀਕ ਹੋ ਗਿਆ। ਰੇਹੜੀ ਲੈ ਆਓ ਆਪਣੀ ਪਾਰਕਿੰਗ ਦੇ ਵਿੱਚ। ਤੇ ਮੌਸਮ ਦੇਖੋ ਮਿੱਤਰੋ ਕਿੰਨਾ ਸੋਹਣਾ ਹੈ, ਸੁਹਾਣਾ ਸੁਹਾਣਾ ਮੌਸਮ ਅੱਜ। ਇੱਧਰ ਆਉਂਦੇ ਟ੍ਰੇਨ ਬਿਲਕੁਲ ਨਾਲ ਹੈ, ਰੋਮ ਸੈਂਟਰ ਨੂੰ ਜਾਂਦੀ ਨਾ ਟ੍ਰੇਨ ਸ਼ਹਿਰ ਨੂੰ, ਇੱਥੋਂ ਜਾਂਦੀ ਟ੍ਰੇਨ ਇਹ। ਇਹ 'ਚ ਗੁਰਸ਼ਾਨ ਸਿੰਘ ਆਪਣਾ ਸਕੂਲ ਪੜ੍ਹਨ ਵਾਸਤੇ ਜਾਂਦਾ ਹੈ।
ਅੱਛਾ।
ਹਾਂ ਬੇਨਤੀ, ਸਮਾਨ ਆ ਗਿਆ। ਦੇਖ ਫੁਰਕੀ ਮਾਸਟਰ, ਦਰਵਾਜ਼ਾ ਬੰਦ ਕਰ ਦੋ, ਠੰਡ ਪੈਂਦੀ ਪੁੱਤ ਬਾਹਰ, ਠੰਡ ਠੰਡ ਠੰਡ
ਹਾਂ, ਤੇਰੇ ਵਾਸਤੇ ਕੁਛ ਨਹੀਂ ਆਉਂਦਾ ਪੁੱਤ।
ਹੈ।
ਜਦੇ ਆ ਗਿਆ ਮੇਰੇ ਕੋਲ ਹੋਇਆ, ਸਾਡੇ ਕੋਲ ਨਹੀਂ ਆਉਂਦਾ ਮੇਰੇ ਕੋਲ।
ਚੱਲ ਥੱਲੇ ਚੱਲ।
ਚੱਲ ਚੱਲ ਪੁੱਤ, ਥੱਲੇ ਚੱਲ, ਕੁਛ ਨਹੀਂ ਆਇਆ।
ਆਹੋ ਆਏ, ਇਹ ਤੇਰਾ ਸਮਾਨ ਨਹੀਂ ਗਿਆ, ਇਹ ਸ਼ਾਨਵੀਰ ਦਾ।
ਮੈਨੂੰ ਪੱਕਾ ਪਤਾ ਹੁੰਦਾ ਮੇਰੇ ਵਾਸਤੇ ਕੁਛ ਆਇਆ ਹੋਊਗਾ, ਜਦੋਂ ਮਗਰ ਮਗਰ ਆ ਜਾਂਦਾ।
ਤੇਰੇ ਵਾਸਤੇ ਕਿਆ ਲਿਆਂਦਾ ਹੋਊਗਾ ਦੱਸ?
ਚੀਜੀ ਕੇ
ਆ ਦੇਖ, ਆਏ ਆਏ ਤੇਰੀ ਚੀਜ਼ਾਂ ਦੇ, ਆਏ ਤੇਰੀ ਚੀਜ਼ੀ।
ਤੇ ਚੀਜੀ ਹੈ।
ਖੋਲੀ ਪੈਕਟ ਉੱਪਰ ਮਾੜਾ ਜਿਹਾ, ਦੇਖ ਮੈਂ ਸੁੰਘੂ ਹੁਣ ਸਮੈਲ ਉਹ ਦੇਖੋ। ਆਏ ਜੀ, ਇਹ ਬੁੱਲਾਂ ਜੀ ਫਿਰਦਾ ਓਏ। ਚੱਲ ਥੱਲੇ
ਉੱਥੇ ਨਾ ਪਾ ਦੋ, ਮੈਂ ਤੁਹਾਡੀ ਬੇਲੀ ਕਰ।
ਇੱਧਰ ਲੈ ਜਾ, ਇੱਥੇ ਰੱਖੋ। ਓ ਸਬਜ਼ੀ ਆ ਗਈ ਗਾਜਰਾਂ ਦੀ ਭਾਈ ਪੈਂਤੀ ਦੀ।
ਬਸ ਬਹੁਤ ਹੈ। ਹਲ
ਸ਼ਨਵੀਰ
ਸੌਂ ਗਿਆ ਜੀ।
ਸੌਂ ਗਈ ਪੁੱਤਰੀ? ਤੇ ਸੌ ਜਾਂਦੇ। ਲੈ ਸ਼ਮਾ ਰੱਖ ਇਹਨੂੰ ਤਾਂ ਸਮਾਨ ਸੈੱਟ ਕਰ ਸਾਰੀ ਸਮਾਨ ਫਰਿੱਜ ਨਾਲ ਫਰਿੱਜ ਟਿਕਾ ਦੇ ਮਤਲਬ ਬਣ ਕੇ, ਠੀਕ ਹੈ।
ਸਹੀ ਹੈ। ਹਾਂਜੀ।
ਹੁਣ ਟਾਈਮ ਸਵਾ ਛੇ ਹੋ ਗਏ ਆ ਤੇ ਆਪਾਂ ਆਪਣੀ ਸ਼ੌਪ ਤੇ ਕੰਮ ਸਟਾਰਟ ਕਰਤਾ ਮਿੱਤਰੋ। ਅੱਜ ਦੇ ਆਪਣੇ ਪਹਿਲੇ ਪੀਜ਼ੇ ਬਣਨ ਲੱਗੇ ਆ, ਆਪਣੇ ਆਹ ਬਣਨ ਲੱਗੇ ਆ ਮਰਕਰੀ ਦੇ, ਸਭ ਤੋਂ ਵੱਧ ਫੇਮਸ ਤੇ ਸਭ ਤੋਂ ਵੱਧ ਖਾਣ ਵਾਲਾ ਤੇ ਸਭ ਤੋਂ ਸਸਤਾ ਪੀਜ਼ਾ ਇਹ ਆ ਇਟਲੀ ਦਾ, ਮਰਕਰੀ ਦਾ। ਤੇ ਦੋ ਪੀਜ਼ੇ ਖੜੇ ਆ ਪਿੱਛੋਂ, ਉਹ ਆਪਣੀ ਮਾਤਾ ਹੈ, ਉਹ ਲੈਣ ਵਾਸਤੇ ਆਈ ਹੈ, ਫਿਲੀਪੀਨ ਤੋਂ ਹੈ। ਤੇ ਬਸ ਮਾਤਾ ਰੈਡੀ ਆ, ਪੀਜ਼ੇ ਬਣ ਰਹੇ ਆ ਆਪਣੇ ਇੱਧਰ। ਤੇ ਕਬਾਬ ਆਪਾਂ ਨੇ ਆਪਣਾ ਇੱਧਰ ਟੰਗ ਦਾ ਚਲਾਤਾ, ਬਸ ਹੁਣ ਬਣ ਜਾਣ ਜਿਹਨੂੰ ਬਣੀ ਆ, ਆਪਾਂ ਰੈਡੀ ਆ ਆਪਣਾ ਸਿਸਟਮ। ਤੇ ਬਸ ਬਾਕੀ ਹੁਣ ਟਾਈਮ ਸਵਾ ਛੇ ਲਗਭਗ ਹੋ ਗਏ ਹਨਾ। ਹੁਣ ਹਨੇਰਾ ਥੋੜ੍ਹਾ ਪਹਿਲਾਂ ਹੋਣ ਲੱਗ ਗਿਆ ਤੇ ਕਸਟਮਰ ਜਿਹੜੇ ਪਹਿਲਾਂ ਆਉਣ ਲੱਗ ਗਏ, ਘੰਟੇ ਫਰਕ ਪੈ ਗਿਆ ਨਾ ਇੰਡੀਆ ਦਾ ਔਰ ਟਾਈਮ ਦਾ ਫਰਕ ਪੈ ਗਿਆ, ਘੰਟੇ ਫਰਕ ਪੈ ਗਿਆ, ਇਸ ਕਰਕੇ ਥੋੜ੍ਹੇ ਪਹਿਲਾਂ ਲੋਕੀ ਆਉਣ ਲੱਗ ਗਏ ਆ। ਤੇ ਆਪਾਂ ਵੀ ਹੁਣ ਕੋਸ਼ਿਸ਼ ਕਰਦੇ ਆ ਵੀ ਸ਼ੌਪ ਆਪਣੀ ਘੰਟਾ ਆਪਾਂ ਅੱਧਾ ਘੰਟਾ ਪਹਿਲਾਂ ਓਪਨ ਕਰਦੇ ਕਰੀਏ ਤੇ ਅੱਧਾ ਘੰਟਾ ਪਹਿਲਾਂ ਬੰਦ ਕਰਦੇ ਕਰੀਏ ਸ਼ਾਮ ਨੂੰ, ਕਿਉਂਕਿ ਸ਼ਾਮ ਦਾ ਟਾਈਮ ਹਨੇਰਾ ਨੂਰਾ ਹੋ ਜਾਂਦਾ ਹਨਾ ਰਮਨ?
ਹਾਂਜੀ ਹਾਂਜੀ।
ਅੱਧਾ ਘੰਟਾ ਪਹਿਲਾਂ ਖੋਲ੍ਹਦੇ ਨੇ ਨਾ ਅੱਧਾ ਹੈ ਪੰਜ ਹਨੇਰਾ ਹੋ ਜਾਂਦਾ।
ਹਾਂਜੀ ਹਾਂਜੀ। ਹੁਣ ਹਨੇਰਾ ਹੋ ਜਾਂਦਾ ਪੰਜ ਵਜੇ, ਪੰਜ ਵਜੇ।
ਹਾਂ, ਅੱਧੇ ਲੋਕ ਤਾਂ ਟਾਈਮ ਦੇ ਕੇ ਰੋਟੀ ਖਾਂਦੇ ਆ ਵੀ ਹਾਂ ਟਾਈਮ ਹੋ ਗਿਆ ਰੋਟੀ ਦਾ, ਰੋਟੀ ਖਾਈਏ। ਅੱਧੇ ਹਨੇਰਾ ਦੇ ਕੇ ਖਾਂਦੇ ਆ ਵੀ ਹਨੇਰਾ ਹੋ ਗਿਆ, ਫਟਾਫਟ ਰੋਟੀ ਖਾਈਏ ਤੇ ਸੋਈਏ, ਸਵੇਰੇ ਕੰਮ ਤੇ ਵੀ ਜਾਣਾ। ਮੌਸਮ ਬਹੁਤ ਮੈਟਰ ਕਰਦਾ, ਇਸ ਕਰਕੇ ਆਪਾਂ ਕੋਸ਼ਿਸ਼ ਸੋਚਦੇ ਹਾਂ ਹੁਣ ਵੀ ਚਾਹੇ ਅਗਲੇ ਹਫ਼ਤੇ ਦੇਖਦੇ ਹਾਂ ਵੀ ਅੱਧਾ ਘੰਟਾ ਆਪਾਂ ਟਾਈਮ ਲਾ ਕੇ ਪਿੱਛੇ ਆਪਾਂ ਨੇ ਵੀ ਕਰ ਦੇਣਾ ਆਪਣੀ ਸ਼ੌਪ ਦਾ। ਟਾਈਮ ਮਿੱਤਰੋ ਦਸ ਵੱਜ ਗਏ, ਦਸ ਮਿੰਟ ਰਹਿ ਗਏ ਆ। ਤੇ ਬਾ ਦੇਖੋ ਬਾਹਰ ਦਾ, ਰੱਬ ਨੇ ਮੀਂਹ ਹਨੇਰੀ ਲਿਆਂਦੀ ਪਈ ਐ। ਪਤਾ ਨਾਲ ਹੀ ਚੱਲਦੇ ਆ, ਪਤਾ ਨਾਲੇ ਦੇਖੋ ਪੂਰਾ ਐਨ ਮੌਸਮ ਠੰਡੇ ਠੰਡਾ ਕਰਤਾ, ਐਨ ਟੈਂਪਰੇਚਰ ਠੰਡੇ ਕਰਦੇ ਤੇ ਕਾਰੋਬਾਰ ਵੀ ਠੰਡੇ ਕਰਦੇ ਨੇ। ਠੰਡੇ ਇੰਨੇ ਕਰਦੇ, ਮੁੰਡਿਆਂ ਨੇ ਖਾਣ ਵਾਸਤੇ ਪੀਜ਼ੇ ਬਣਾ ਲਏ।
Eh?
ਮੈਂ ਕਿਹਾ ਵੀ quando piove ਕਾਰੋਬਾਰ ਠੰਡੇ ਹੋ ਜਾਂਦੇ ਆ।
Sì.
Gente non escono dalla casa, sono a casa.
Non esco, stanno a casa e quindi ordinano.
Però abbiamo fatto la pizza a mangiare perché c'è piove.
Vabbè, sì, sì, certo.
<laughs> ਤੇ ਇੱਕ ਮੈਨੂੰ ਕਹਿੰਦਾ ਠੰਡ ਠੰਡ ਲੱਗਦੀ ਹੈ।
ਠੰਡ ਹੋ ਗਈ, ਹਾਂਜੀ।
ਤੂੰ ਤਾਂ ਮਾਂ ਭੱਠੀ ਨੂੰ ਖੜਾ ਸੇਕ ਜਾ ਕੇ ਤੂੰ ਕਿਸੇ ਦੱਸ ਕੀ ਕਰਾਂ।
ਮੈਂ ਹੁਣੇ ਬਾਹਰ ਆਇਆ ਨਾ, ਤਾਂ ਕਰਕੇ
<laughs> सही बात हो गया। Buona per quale pizza fatto?
Allora, zucchine, salsicce e gorgonzola.
Allora, Ok, Ram ਤੋਰੀਆਂ, salsiccia, meat ਪਾਇਆ ਹੋਇਆ ਤੇ mozzarella, gorgonzola.
Ok, a posto.
Bravo, buon appetito.
Perfetto, grazie.
ਹੋਰ ਸ਼ਮਾ ਕਬਾਬ?
ਹਾਂ, ਕਬਾਬ ਫਰੀ ਹੋ ਗਿਆ, ਫਿਨਿਸ਼ ਹੋ ਗਿਆ, ਹਾਂਜੀ।
ਕਬਾਬ ਸਾਰਾ ਖਤਮ ਹੋ ਗਿਆ, ਫਿਨਿਸ਼ ਹੋ ਗਿਆ। ਸਹੀ ਗੱਲ ਆ। ਆਹ ਸਮਾਨ ਚੱਕ ਕੇ ਆਪਾਂ ਸਾਫ਼ ਕਰੀਏ ਹੁਣ। ਤੇ ਆਹ ਸਾਲਸੇ ਆਪਣੀ, ਆਹ ਮਿੱਤਰੋ ਹੈਗਾ ਸਾਲਸਾ ਸੈਨਾਪੀ, ਇਹ ਵੀ ਕਬਾਬ ਚ ਪਾਈ ਦਾ ਆਪਾਂ। ਇਹ ਹੈਗਾ ਬਾਰਬੀਕਿਊ, ਇਹ ਆਪਣਾ ਹੈਗਾ ਪਿਕਾਂਤੇ, ਇਹ ਹੈਗਾ ਯੋਗਰਟ ਦਹੀਂ ਜਿਹੜਾ ਆਪਾਂ ਘਰ ਬਣਾਉਂਦੇ ਆ, ਆਪਾਂ ਲਿਆਉਂਦੇ ਮਾਰਕੀਟ ਜਾ ਕੇ, ਕੈਚਅਪ ਤੇ ਮਾਇਓਨੀਜ਼। ਇਹ ਜਦ ਕਬਾਬ ਚ ਪੈਂਦੇ ਫਿਰ ਕਬਾਬ ਦੀ ਗੱਲਬਾਤ ਨਾ ਸਿਰਾ ਹੋ ਜਾਂਦੀ ਹੈ, ਠੀਕ ਹੋ ਜਾਂਦਾ ਕੰਮ।
ਤੇ ਕੁਆਂਟੀਟੀ ਜਿਹੜੀ ਹੁੰਦੀ ਆ ਉਹਦਾ ਵੀ ਪਤਾ ਹੋਣਾ ਚਾਹੀਦਾ ਕਿੰਨੀ ਕੁ ਪਾਉਣੀ ਆ।
ਆਹਾਂ, ਇਹਦੀ ਉਂਝ
ਬਿਲਕੁਲ ਜੀ।
ਜੇ ਮੈਂ ਕਬਾਬ ਬਣਾਉਂ ਤਾਂ ਵਧੀਆ ਬਣਾਉਂ, ਇੰਨਾ ਪਤਾ ਮੈਨੂੰ।
ਹਾਂਜੀ, ਹਰੇਕ ਹੱਥ ਦਾ ਆਪਣਾ ਆਪਣਾ ਫਰਕ ਹੁੰਦਾ ਹੀ ਹੈ ਜੀ।
ਨਹੀਂ ਨਹੀਂ, thank you, thank you very much. ਬਹੁਤ ਵਧੀਆ ਕਬਾਬ ਬਣਾਉਂਦੇ ਮਿੱਤਰੋ, ਸਹੀ ਗੱਲ ਹੈ। ਜਿਹੜਾ ਵੀ ਆਉਂਦਾ ਸਿਫਤਾਂ ਕਰਕੇ ਜਾਂਦਾ ਹੈ, ਐਵੇਂ ਥੋੜ੍ਹਾ ਆਪਣਾ ਕਬਾਬ ਖਤਮ ਹੋ ਜਾਂਦਾ। ਜੇ ਕਬਾਬ ਤੂੰ ਵਧੀਆ ਬਣਾਉਣੀ ਆ ਤਾਂ ਹੀ ਹੈ ਫਿਰ, ਠੀਕ ਹੈ।
ਹਾਂਜੀ, ਜਿੱਥੇ ਮੇਰੀ ਗਲਤੀ ਹੁੰਦੀ ਹੈ ਮੈਂ ਉੱਥੇ ਵੀ ਮੰਨ ਲੈਂਦੀ ਹੁੰਦੀ ਹਾਂ ਵੀ ਹਾਂਜੀ ਠੀਕ ਹੈ, ਜਿੱਥੇ ਸਹੀ ਹੈ ਉੱਥੇ ਤਾਂ ਆਪਾਂ।
ਹਾਂ, ਉੱਥੇ ਚਾਵਲ ਜੀ ਦਾ ਆਪਾਂ ਨਾ। ਠੀਕ ਹੈ, ਠੀਕ ਹੈ, ਸਹੀ ਗੱਲ ਹੈ, ਮੇਰਾ ਕੋਈ ਸ਼ੱਕ ਨਹੀਂ। ਕਬਾਬ ਤਾਂ ਹੀ ਲੱਗਦਾ, ਲੋਕ ਕਹਿੰਦੇ ਕਬਾਬ ਪਸੰਦ ਬਹੁਤ ਹੁੰਦਾ, ਕਿਉਂਕਿ ਕਬਾਬ ਦੀ ਕੁਆਂਟੀਟੀ ਵਧੀਆ ਹੁੰਦੀ ਹੈ ਕਬਾਬ ਸਾਰੇ ਸਮਾਨ ਦੀ ਨਾ। ਵੈਰੀ ਗੁੱਡ, thank you ਹੈ। ਹਾਂ,
ਅੱਜ ਇੱਕ ਬੀਬੀ ਨੇ ਕਬਾਬ ਮੰਗਿਆ, ਬਾਅਦ ਚ ਆ ਕੇ ਕਹਿੰਦੀ ਇਹਨੂੰ, ਕਹਿੰਦੀ ਵੀ ਤੁਹਾਡਾ ਉਹ ਕਿੱਥੇ ਹੈ, ਪ੍ਰੋਪੇਤਾਰੀਓ ਕਿੱਥੇ ਹੈ, ਮਾਲਕ ਕਿੱਥੇ ਹੈ ਸ਼ੌਪ ਦਾ? ਤਾਂ ਕਹਿੰਦੀ ਅੰਦਰ ਹੈ। ਮੈਂ ਕਿਹਾ ਵੀ ਹਾਏ ਹੁਣ ਕੋਈ ਪੰਗਾ ਪਾਊਗੀ ਇਹ ਨਾ, ਵੀ ਤਾਂ ਪੁੱਛਿਆ ਨੀ। ਕਹਿੰਦੀ ਕਬਾਬ ਕਿਹਨੇ ਬਣਾਇਆ ਸੀਗਾ? ਮੈਂ ਤਾਂ ਚੁੱਪ ਕਰਕੇ ਪਰੇ ਨੂੰ ਮੂੰਹ ਕਰ ਲਿਆ। ਮੈਂ ਕਿਹਾ ਨਾਗਰਾ ਸਾਹਿਬ ਆਪੇ ਹੀ ਜਵਾਬ ਦੇਣਗੇ ਵੀ ਕਿਹਨੇ ਬਣਾਇਆ ਸੀਗਾ। ਕਹਿੰਦੀ ਇੰਨਾ ਵਧੀਆ ਕਬਾਬ, ਕਹਿੰਦੀ ਮੈਂ ਵੈਸੇ ਕਹਿੰਦੀ ਨਗੋਚਾ ਬਹੁਤ ਕੱਢਦੀ ਹਾਂ ਹਰੇਕ ਦੀ ਚੀਜ਼, ਕਹਿੰਦੀ ਪਰ ਮੈਨੂੰ ਲੱਗਿਆ ਨਹੀਂ ਮੈਂ ਕੱਚ ਨਗੋਚ ਕੱਢਿਆ, ਕਹਿੰਦੀ ਇੰਨਾ ਵਧੀਆ ਕਬਾਬ ਸੀ ਸੱਚੀ ਹੈ ਨਾ, ਤੁਹਾਡੇ ਸਾਹਮਣੇ ਤੁਹਾਨੂੰ ਵੀ ਕਿਹਾ ਸੀ ਉਹਨੇ।
ਬਾਅਦ ਚ ਮੈਨੂੰ ਕੀ ਬੁਲਾਇਆ ਉਹਨੇ।
ਹਾਂਜੀ, ਹੁਣ ਮੈਂ ਹਾਂਜੀ
ਚੱਲ ਠੀਕ ਹੈ, ਫਿਰ ਤਾਂ ਵਧੀਆ ਹੋ ਗਿਆ। ਫਿਰ ਤੇ ਤਨਖਾਹ ਤੇ ਵਧਾਉਣੀ ਪੈਣੀ ਹੈ ਮਾੜੀ ਮੋਟੀ ਹੈ।
ਹਾਂਜੀ ਵਧਾ ਦਿਓ ਜੀ, ਠੀਕ ਹੈ।
ਤੇ ਆਪੇ ਮਿੱਤਰੋ ਖਾਣ ਪੀਣ ਵਾਸਤੇ ਕੁਝ ਹੁਣ ਬਣਾਉਣੇ ਆ ਤੇ ਫਿਰ ਪ੍ਰਸ਼ਾਦਾ ਪਾਣੀ ਛਕਦੇ ਆ। ਅੱਜ ਆਪੇ ਪੀਜ਼ਾ ਖਾਵਾਂਗੇ ਆਪਾਂ, ਕਬਾਬ ਤੁਹਾਨੂੰ ਪਤਾ ਮੁੱਕ ਗਿਆ ਆਪਣਾ, ਪੀਜ਼ਾ ਹੀ ਖਾਵਾਂਗੇ ਆਪਾਂ। ਤੇ ਬਾਕੀ ਮੀਂਹ ਦਾ ਮੌਸਮ ਇਦਾਂ ਹੀ ਦੱਸਿਆ ਵਾ, ਅੱਜ ਅੱਸੀ ਪਰਸੈਂਟ ਮੀਂਹ ਇੱਦਾਂ ਹੀ ਸਾਰੀ ਰਾਤ ਪੈਣੇ। ਠੰਡਾ ਹੋ ਗਿਆ ਮੌਸਮ ਕਾਫੀ ਆ, ਠੰਡ 'ਚ ਫਰਕ ਹੋ ਗਿਆ। ਤੇ ਬਾਕੀ ਆਪਾਂ ਹੁਣ ਆਪਣਾ ਕੰਮਕਾਰ ਜਿਹੜਾ ਰਹਿੰਦਾ ਉਹ ਵੀ ਨਿਬੇੜਦੇ, ਚੱਕਤਾਲ ਕਰਦੇ, ਸਾਰੇ ਸੈਟਿੰਗ ਵੈਟਿੰਗ ਕਰਦੇ ਸਮਾਨ ਦੀ। ਤੇ ਵਲੌਗ ਇੱਥੇ ਆਪਾਂ ਆਪਣਾ ਜਿਹੜਾ ਮਿੱਤਰੋ ਬੰਦ ਕਰਦੇ ਹਾਂ। ਉਮੀਦ ਕਰਦਾ ਤੁਹਾਨੂੰ ਆਪਣਾ ਅੱਜ ਦਾ ਵਲੌਗ ਵੀ ਪਸੰਦ ਆਇਆ ਹੋਊਗਾ। ਜੇ ਪਸੰਦ ਆਇਆ ਤਾਂ ਲਾਈਕ, ਸ਼ੇਅਰ, ਕਮੈਂਟ ਕਰਿਓ। ਸਵੇਰੇ ਮਿਲਾਂਗੇ ਹੋਰ ਵਲੌਗ ਦੇ ਵਿੱਚ, ਤਦ ਤੱਕ ਲਈ ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।